ਕਟਨਾ ਨੂੰ ਜਾਂਦੇ ਦੇਖਿਆ ਜਾਣੀ ਹੁੰਦਾ ਤੇ ਕਿਸ ਤਰੀਕੇ ਨਾਲ ਦਿੱਤਾ ਹੈ ਇਹ ਜਿਹੜੀ ਘਟਨਾ ਦੇ ਪਰਦਾ ਕਿਹੜੇ ਤਰ੍ਹਾਂ ਸਾਸਟੈਂਸ ਰਿਪੋਰਟ ਕਰਦਾ ਦਾਵਾ ਚੁੱਕੇ ਕਿ ਅਸੀਂ ਜਲਦ ਤੋਂ ਜਲਦ ਇਹਨੂੰ ਸੈੱਟ ਕਰ ਲਾਂ ਬੋਲੀ ਜਿਹੜੀ ਇਨਫੋਰਮੇਸ਼ਨ ਆਈ ਹੈ ਕਿਉਂਕਿ ਏਰੀਆ ਜਿਹੜਾ ਹੈ ਪਹਿਲਾ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਵੀ ਜਦੋਂ ਦਾ ਇਹ ਪਤਾ ਲੱਗਿਆ ਸੀ ਇੱਥੇ ਆਏ ਆ ਸਾਰੀ ਚੀਜ਼ਾਂ ਅਸੀਂ ਦੇਖ ਲਈਏ ਇਹ ਐਚਡੀਐਫਸੀ ਦਾ ਬੈਂਕ ਜਿਵੇਂ ਤੁਹਾਨੂੰ ਪਤਾ 메ਨ ਰੋਡ ਤੋਂ ਹਟ ਲਈਏ 100 ਮੀਟਰ ਦੀ ਦੂਰੀ ਤੇ ਹੈ ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਾਰਮਡ ਤੇ ਉਹਨੂੰ ਇਹਨਾਂ ਨੇ ਓਵਰ ਪਾਵਰ ਕੀਤਾ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਨਾ ਦਾ ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਇਹ ਇੱਥੋਂ ਜਿਹੜੀ ਇਹ ਅਮਾਊਂਟ ਲੈ ਕੇ ਗਏ ਨੇ ਉਹ 24 ਦੇ ਕਰੀਬੇ ਦੱਸ ਰਹੇ ਨੇ ਬਾਕੀ ਜਿਹੜੀ ਹੈ ਅਜੇ ਇਹਨਾਂ ਦੇ ਫਿਰ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ ਪੀਟੀਵੀਆਰ ਸਦਾ ਇਹਨਾਂ ਨੂੰ ਮਿਲ ਗਿਆ ਸਾਨੂੰ ਕਿ ਨਹੀਂ ਹੈ ਇਹ ਇਹ ਇਹਨਾਂ ਦੇ ਮੋਬਾਈਲ ਇੱਕ ਲੈਪਟਾਪ ਤੇ ਜਿਹੜਾ ਹੈ ਡੀਵੀਆਰ ਇਹ ਨਾਲ ਲੈ ਕੇ ਸੀ ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ ਇਹ ਇਨਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਛੁੱਟ ਕੇ ਗਏ ਨੇ ਤੇ ਇਸ ਤੋਂ ਇਲਾਵਾ ਜਿਹੜਾ ਡੀਵੀਆਰ ਹੈ ਉਹ ਅਜੇ ਸਾਨੂੰ ਨਹੀਂ ਮਿਲਿਆ ਜਿਹੜੇ ਪੰਜਾਂ ਨੇ ਸਰ ਆਏ ਸੀ ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਇਹਨਾਂ ਦੇ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ ਤਿੰਨ ਪਿਸਟਲ ਉਹਨੇ ਦਿਖਾਈਆਂ ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ऑन द जॉब ਸਰ ਬੈਂਕ ਦਾ ਬੈਂਕ ਦਾ ਕਿੰਨਾ ਕਸੂਰ ਮੰਨਦੇ ਕਿਉਂਕਿ ਜੰਗਲੇ ਵੀ ਨਹੀਂ ਲੱਗੇ ਕੋਈ ਚੌਕੀਦਾਰ ਖਾਸ ਨਹੀਂ ਤੇ ਪ੍ਰਬੰਧ ਹੈਗੇ ਕਿ ਉਹਦਾ ਕਿੰਨਾ ਕਸੂਰ ਮੰਨਗੇ ਬਿਲਕੁਲ ਜੀ ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ ਤੇ ਪਹੁੰਚਿਆ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ ਮੇਨ ਰੋਡ ਤੋਂ ਸਿਰਫ ਹਾਟਲੀ ਜਿਹੜੇ ਕਹਿ ਸਕਦੇ ਆ ਆਪਾਂ 100 ਮੀਟਰ ਦੀ ਦੂਰੀ ਤੇ ਬੈਂਕ ਹੈ ਤੇ ব্রাঞ্চ ਵੀ ਇਹਨਾਂ ਵੱਲੋਂ ਦੱਸੀ ਗਈ ਹੈ ਤਿੰਨ 3% ਬ੍ਰਾਂਚ ਮਾਈਕਸ ਤੇ ਆਏ ਸੀ ਆ 3% ਬ੍ਰਾਂਚ ਇਹਨੂੰ ਕਹਿੰਦੇ ਆ ਤੇ ਜੇ ਡੀਲਿੰਗ ਦੀ ਗੱਲ ਕਰੀਏ ਤਾਂ ਇਹਨਾਂ ਦੀ 35 ਤੋਂ 40 ਲੱਖ ਦੇ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਨਹੀਂ ਸੋ ਇੰਨਾ ਅਮਾਉਂਟ ਦਾ ਕੋਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ ਉਹ ਕੋਈ ਇਹਨਾਂ ਕੋਲ ਨਹੀਂ ਹੈ ਸੋ ਇਹਨਾਂ ਨੂੰ ਇਹ ਦੱਸਿਆ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ ਪਰ ਕਿ ਕਿ ਕਰਨੇ ਵੀ ਉੱਪਰ ਕਰ ਸਕਦੇ ਨੇ ਤੇ ਇਸ ਤਰੀਕੇ ਦੀ ਜਿਹੜੀ ਪ੍ਰਾਈਵੇਟ ਗਾਰਡਨ ਨੂੰ ਰੱਖਣੀ ਬੰਦ ਸਰ ਇਸ ਤਰ੍ਹਾਂ ਦੇ ਅਨਸਰਾਂ ਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜੀ ਪੰਜਾਬ ਦੀ ਪੂਰੀ ਪੁਲਿਸ ਕਰ ਦਿਓ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿੱਧਰ ਕਿੱਧਰ ਸਵਾਲ ਕਰੇ ਕਰਦੀਆਂ ਪੁਲਿਸ ਦੇ ਕੇ ਦੇਖੋ ਜੀ ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਕਮਿਟਿਡ ਹੈ ਇਸ ਤਰ੍ਹਾਂ ਦੀ ਜਿਹੜੀ ਹੈ ਚੋਰੀਆਂ ਜਿਹੜੀਆਂ ਇਸ ਤਰੀਕੇ ਦੀਆਂ ਹੋ ਰਹੀਆਂ ਨੇ ਵਾਰਦੇ ਤਾਂ ਉਹਨਾਂ ਰੋਕਣ ਲਈ ਤੇ ਹਮੇਸ਼ਾ ਅਸੀਂ ਕਮਿਟਿਡ ਹੈ ਤੇ ਇਸੇ ਦੇ ਤਹਿਤ ਜਿੱਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਸਾਡੀ ਪੂਰੀ ਟੀਮ ਇੱਥੇ ਆ ਗਈ ਹੈ ਸਾਡੀ ਟੀਮਸ ਆਲਰੇਡੀ ਲੱਗ ਗਈਆਂ ਨੇ ਇਹ ਬੰਦੇ ਆ ਜਲਦੀ ਫੜ ਲਏ ਜਾਂ ਕਦੋਂ ਤੱਕ ਸਰ ਘੋਸਾ ਦਿੱਤਾ ਬੈਂਕ ਵਾਲਿਆਂ ਨੂੰ ਯਹਾਂ ਪਰ ਤੇ ਉਹ ਤਾਂ ਚਲੋ ਹੁਣ ਕੋਈ ਟਾਈਮ ਲਿਮਿਟ ਨਹੀਂ ਹੈ ਬਟ ਅਸੀਂ ਅਸੀਂ ਜਲਦੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਸਰ ਪੰਜ ਨੇ ਪੰਜ ਅੰਦਰ ਆਏ ਦੇਖੋ ਜੀ ਦੋ ਬਾਈਕਸ ਨੇ ਜੀ ਟੋਟਲ ਪੰਜ ਪਰਸਨ ਨੇ ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਸੀ 75 ਪੰਜ ਅੰਦਰ ਰਖ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਜਿਹੜਾ ਟੇਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਪਿਸਤਲ ਦਿਖਾਈ ਤੇ ਇੱਧਰ ਦੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ ਡੀਵੀਆਰ ਵਗੈਰਾ ਬਾਕੀ ਜਿਹੜੀ ਦੂਜੀ ਚਾਰ ਜੀ ਉਹਨਾਂ ਨੂੰ ਚਤਾਂ ਨਹੀਂ ਦੇਣਾ ਚਾਹੁੰਦੇ ਉਹ ਸਰ ਕਿਉਂਕਿ ਇਸ ਤਰ੍ਹਾਂ ਦੇ ਘਟਨਾਵਾਂ ਦੇਣ ਤੋਂ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ ਫੇਰ ਉਹਨਾਂ ਨੂੰ ਅਸਾਸ ਹੁੰਦਾ ਨਹੀਂ ਠੀਕ ਹੈ ਜੀ ਉਹ ਸਾਰੇ ਕਾਬੂ ਇਹਨਾਂ ਨੇ ਆ ਹੀ ਜਾਣਾ ਉਹ ਕੋਈ ਪ੍ਰੋਬਲਮ ਨਹੀਂ ਹੈ ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਈ ਜਾਵੇ ਜੀ ਸੋ ਸੋ ਧੰਨਵਾਦ ਸਰ ਇਸ ਵੇਲੇ ਤੁਸੀਂ ਲਾਈਵ ਨਿਊਜ਼ ਦੇ ਰਹੇ ਹੋ ਇੱਕ ਵਾਰ ਮੈਂ ਦੁਬਾਰਾ ਚਾਹੁੰਦਾ ਕਿ 9:00 ਮਿੰਟ 5 ਵਜੇ ਸਟਾਰਟ ਹੋਇਆ ਸਾਡੇ